ਅ, ਸੂਬੇ ਭਰ ਵਿੱਚ ਪੰਜਾਬ ਪੁਲਿਸ ਵੱਲੋਂ ਕਾਸੋ ਦੀ ਮੁਹਿੰਮ ਚਲਾਈ ਜਾ ਰਹੀ ਹੈ, ਜਿਹਦਾ ਮਕਸਦ ਸੀ ਮਾੜੇ ਅਨਸਰਾਂ ਵਿਰੁੱਧ ਕਾਰਵਾਈ ਕਰਨਾ, ਨਸ਼ੇ ਰੋਕਥਾਮ ਕਰਨੀ ਅਤੇ ਮਾੜੇ ਅਨਸਰਾਂ ਦੀ ਪਹਿਚਾਣ ਕਰਕੇ ਸਲਾਖਾਂ ਪਿੱਛੇ ਕਰਨਾ, ਜਿਸ ਦੇ ਤਹਿਤ ਅੱਜ ਮੋਹਾਲੀ ਪੁਲਿਸ ਵੱਲੋਂ ਖਰੜ ਵਿਖੇ ਇੱਕ ਬਸਤੀ ਵਿਖੇ ਕਾਸੋ ਆਪਰੇਸ਼ਨ ਤੇ ਮੁਹਿੰਮ ਚਲਾਈ ਗਈ, ਜਿੱਥੇ ਬੜੀ ਬਰੀਕੀ ਨਾਲ ਜਾਂਚ ਕੀਤੀ ਗਈ। ਅਣਪਛਾਤੇ ਵਿਅਕਤੀਆਂ ਦੀ ਬੜੀ ਬਰੀਕੀ ਨਾਲ ਪਹਿਚਾਣ ਪੱਤਰ ਅੱਜ ਚੈੱਕ ਕੀਤੇ ਗਏ। ਆਹ ਤੁਹਾਨੂੰ ਸੁਣਾਉਂਦੇ ਹਾਂ ਮੋਹਾਲੀ ਦੇ ਐਸਐਸਪੀ ਰਣਦੀਪ ਹੰਸ ਇਸ ਸੰਬੰਧੀ ਕੀ ਕਹਿ ਰਹੇ ਨੇ।
ਯੁੱਧ ਨਸ਼ੇ ਵਿਰੁੱਧ ਮੁਹਿੰਮ ਦੇ ਤਹਿਤ ਮੋਹਾਲੀ ਪੁਲਿਸ ਨੇ ਖਰੜ ਦੇ ਵਿੱਚ ਬੰਗਾਲਾ ਬਸਤੀ ਦੇ ਵਿੱਚ ਆਪਣਾ ਆਪਰੇਸ਼ਨ ਚਲਾਇਆ ਤੇ ਇੱਥੇ ਘਰਾਂ ਦੇ ਵਿੱਚ ਜਾ ਕੇ ਪੁਲਿਸ ਵੱਲੋਂ ਜਿੱਥੇ ਤਲਾਸ਼ੀ ਕੀਤੀ ਗਈ ਤਾਂ ਉੱਥੇ ਹੀ ਸੜਕ ਦੇ ਉੱਪਰ ਵੀ ਵਾਹਨ ਰੋਕ ਕੇ ਸ਼ੱਕੀ ਵਿਅਕਤੀਆਂ ਤੋਂ ਪੁੱਛਗਿੱਛ ਕੀਤੀ ਗਈ। ਤੇ ਇਸ ਮੌਕੇ ਪੁਲਿਸ ਅਧਿਕਾਰੀਆਂ ਨੇ ਜਾਣਕਾਰੀ ਦਿੱਤੀ ਹੈ ਕਿ ਇਸ ਆਪਰੇਸ਼ਨ ਦਾ ਉਦੇਸ਼ ਪਹਿਲਾਂ ਤੋਂ ਹੀ ਪਹਿਚਾਣੇ ਗਏ ਹੌਟਸਪੌਟ ਖੇਤਰਾਂ ਦੇ ਵਿੱਚ ਨਸ਼ਿਆਂ ਦੀ ਸਪਲਾਈ ਤੇ ਗੈਰ ਕਾਨੂੰਨੀ ਗਤੀਵਿਧੀਆਂ ਨੂੰ ਪੂਰੀ ਤਰ੍ਹਾਂ ਦੇ ਨਾਲ ਬੰਦ ਕਰਨਾ ਸੀ। ਉਹਨਾਂ ਇਹ ਵੀ ਜਾਣਕਾਰੀ ਦਿੱਤੀ ਹੈ ਕਿ ਇਸ ਆਪਰੇਸ਼ਨ ਦਾ ਉਦੇਸ਼ ਸਮਾਜ ਵਿਰੋਧੀ ਤੱਤਾਂ ਤੇ ਨਸ਼ਾ ਤਸਕਰਾਂ ਨੂੰ ਅਜਿਹੀਆਂ ਗਤੀਵਿਧੀਆਂ ਤੋਂ ਦੂਰ ਰਹਿਣ ਦੇ ਲਈ ਇੱਕ ਸਖਤ ਸੁਨੇਹਾ ਦੇਣਾ ਵੀ ਸੀ। ਇਸ ਦੌਰਾਨ ਦਸ ਗ੍ਰਾਮ ਹੈਰੋਇਨ ਦੀ ਬਰਾਮਦਗੀ ਕੀਤੀ ਗਈ ਹੈ ਤੇ ਸਿਟੀ ਖਰੜ ਵਿਖੇ ਐਨਡੀਪੀਐਸ ਐਕਟ ਦੀ ਧਾਰਾ ਦੇ ਤਹਿਤ ਮੁਲਜ਼ਮਾਂ ਖਿਲਾਫ ਐਫ ਆਈ ਆਰ ਵੀ ਦਰਜ ਕੀਤੀ ਗਈ ਹੈ ਤੇ ਨਾਲ ਹੀ ਪੁਲਿਸ ਟੀਮਾਂ ਨੇ ਚਾਰ ਮੋਟਰਸਾਈਕਲਾਂ ਨੂੰ ਜ਼ਬਤ ਕੀਤਾ ਹੈ ਤੇ ਪੰਜ ਸ਼ੱਕੀ ਵਿਅਕਤੀ ਵੀ ਕਾਬੂ ਕੀਤੇ ਨੇ।
ਇੱਥੇ ਕੋਆਰਡੀਨੇਟ ਸਰਚ ਆਪਰੇਸ਼ਨ ਅੱਜ ਮੋਹਾਲੀ ਪੁਲਿਸ ਵੱਲੋਂ ਕੀਤਾ ਗਿਆ।
ਮਾਈਕ ਨੀਚੇ ਕਰ ਲਈ।
ਅਲੱਗ-ਅਲੱਗ ਹੌਟਸਪੌਟ ਏਰੀਆ ਸਾਡੇ ਡਿਸਟ੍ਰਿਕਟ ਦੇ ਮੋਹਾਲੀ ਦੇ ਵਿੱਚ ਹੈਗੇ ਆ, ਜਿੱਥੇ ਜ਼ਿਆਦਾ ਨਸ਼ੇ ਦੇ ਸਮਗਲਰ ਵਗੈਰਾ ਰਹਿੰਦੇ ਹੈਗੇ ਆ। ਉਸ ਬੇਸਿਸ ਤੇ ਹੌਟਸਪੌਟ ਦੀ ਲਿਸਟ ਤਿਆਰ ਕੀਤੀ ਹੋਈ ਹੈ ਅਸੀਂ ਤੇ ਅੱਜ ਇਸ ਦੇ ਖਰੜ ਸਿਟੀ ਦਾ ਜਿਹੜਾ ਏਰੀਆ ਹੈ, ਉੱਥੇ ਅਸੀਂ ਚੈਕਿੰਗ ਕੀਤੀ ਹੈ ਜੀ।
ਸਰ, ਮਾਈਕ ਨੀਚੇ ਕਰ ਲਓ ਥੋੜਾ।
ਸੌ ਦੇ ਕਰੀਬ ਮੁਲਾਜ਼ਮ ਇਸ ਆਪਰੇਸ਼ਨ 'ਚ ਲੱਗੇ ਹੋਏ ਨੇ। ਅਲੱਗ-ਅਲੱਗ ਆਊਟਰ ਤੇ ਪੰਜ ਨਾਕੇ ਲਗਾਏ ਗਏ ਨੇ ਜੀ, ਤਾਂ ਕਿ ਕੋਈ ਕੋਰਡਨ ਕਰਨ ਲਈ ਏਰੀਆ ਨੂੰ, ਔਰ ਬਾਕੀ ਸਰਚ ਆਪਰੇਸ਼ਨ ਜਾਰੀ ਹੈ। ਜੇ ਕੋਈ ਰਿਕਵਰੀ ਵਗੈਰਾ ਹੋਊਗੀ ਤਾਂ ਉਹ ਤੁਹਾਨੂੰ ਅਸੀਂ ਇੰਟੀਮੇਟ ਕਰ ਦਾਂਗੇ। ਅਗਰ
ਕਿਹੜੀਆਂ ਕਿਹੜੀਆਂ ਚੀਜ਼ਾਂ ਨੂੰ ਪੁਆਇੰਟ ਆਊਟ ਕੀਤਾ ਗਿਆ ਇਸ ਸਰਚ ਆਪਰੇਸ਼ਨ ਦੇ ਵਿੱਚ?
ਜੀ ਜ਼ਿਆਦਾ ਉੱਪਰ ਜਿਹੜਾ ਸਾਡਾ ਫੋਕਸ ਹੁੰਦਾ ਹੈ, ਉਹ ਗੈਂਗਸਟਰਸ, ਟੈਰਰਿਜ਼ਮ ਤੇ ਡਰੱਗਸ, ਇਹਨਾਂ ਤਿੰਨਾਂ ਦਾ ਹੁਣ ਜਿਹੜਾ ਨੈਕਸਸ ਹੈ, ਉਹਨੂੰ ਤੋੜਨ ਲਈ ਕਿ ਕਿਤੇ ਕੋਈ ਬਾਹਰ ਦਾ ਏਰੀਆ ਦਾ ਆ ਕੇ ਇੱਥੇ ਰਹਿ ਤਾਂ ਨਹੀਂ ਰਿਹਾ, ਉਹ ਕਿਸ ਤਰ੍ਹਾਂ ਆਪਣੇ ਡਰੱਗਸ ਤੇ ਉੱਪਰ ਜਿਹੜੀ ਹੈਗੀ ਹੈ ਫਾਈਨਾਂਸ ਕਰਦੇ ਨੇ ਆਪਣੀ ਐਕਟੀਵਿਟੀਜ਼ ਨੂੰ ਡਰੱਗਸ ਨੂੰ ਲੈ ਕੇ, ਤਾਂ ਉਸ ਐਂਗਲ ਦੇ ਉੱਪਰ ਅਸੀਂ ਜਿਹੜੀ ਹੈਗੀ ਹੈ ਕੋਆਰਡੀਨੇਟ ਸਰਚ ਆਪਰੇਸ਼ਨ।
ਕੀ ਕੀ? ਹੂੰ ਹੂੰ ਕਿਸੇ ਤਰੀਕੇ ਦੀ ਕੋਈ ਟਿਪ ਵਗੈਰਾ ਮਿਲੀ ਸੀ ਇੱਧਰ ਏਰੀਆ ਦੀ ਤਾਂ ਕੋਈ ਜਾਂ ਵੈਸੇ ਪੁਆਇੰਟ ਆਊਟ ਕੀਤਾ ਹੈ?
ਨਹੀਂ ਨਹੀਂ ਨਹੀਂ, ਜਿਹੜੇ ਹੌਟਸਪੌਟ ਏਰੀਆਜ਼ ਹੈਗੇ ਆ ਜੀ, ਉਹਨਾਂ ਨੂੰ ਸਰਪ੍ਰਾਈਜ਼ ਚੈਕਿੰਗ ਅਲੱਗ-ਅਲੱਗ ਟਾਈਮ ਤੇ ਕੀਤੀ ਜਾਂਦੀ ਹੈ ਤੇ ਉਸੇ ਲੜੀ ਦੇ ਤਹਿਤ ਅੱਜ ਇੱਥੇ ਕੀਤੀ ਗਈ।
ਹੂੰ
ਸਰ, ਕਿਹੜੇ ਕਿਹੜੇ ਹੋਰ ਏਰੀਏ ਵੀ ਕਰਨ ਜਾ ਰਹੇ ਹੋ?
ਨਹੀਂ, ਹਾਲੇ ਫਿਰ ਉਹਦਾ ਸਰਪ੍ਰਾਈਜ਼ ਐਲੀਮੈਂਟ ਵੀ ਖਤਮ ਹੋ ਜਾਂਦਾ ਜੀ, ਤੇ ਜਿਹੜੀ ਸਾਡੀ ਹੌਟਸਪੌਟਸ ਦੀ ਲਿਸਟ ਹੈਗੀ ਆ, ਉਹ ਰੈਗੂਲਰਲੀ ਚੱਲਦੀ ਰਹੂਗੀ ਤੇ ਜਦੋਂ ਵੀ ਕਰਾਂਗੇ ਅਸੀਂ ਤੁਹਾਨੂੰ ਇੰਟੀਮੇਟ ਕਰ ਦਾਂਗੇ।
ਹੂੰ।
ਠੀਕ ਹੈ।
Walk through ending.
Jagbani TV ਲਈ ਮੈਂ ਹਰੀਸ਼ ਬਠਲਾ, ਖਰੜ, ਜ਼ਿਲ੍ਹਾ ਮੋਹਾਲੀ।